ਲਿਆ ਲਿਆ ਰਸਾਲਾ ਪਿੰਡ ਬਣਾ ਲਿਆਓ, ਚੁੱਕੋ ਇਹ, ਮੁੜ ਕੇ ਮੀਂਹ ਪੈ ਜਾਣਾ, ਚੁੱਕੋ ਇਹ ਸਾਰਾ। ਲਿਆਓ। ਪ੍ਰਸ਼ਾਦੇ, ਬਿਸਕੁਟ, ਪਾਣੀ ਸਭ ਕੁਝ ਲਿਆਂਦਾ। ਤਕੜੇ ਤਕੜੇ।
ਆ ਗਏ ਆ, ਆ ਗਏ ਉੱਥੋਂ, ਆ ਗਏ ਆ ਗਏ ਬੰਦੇ ਆ ਗਏ ਆਪਣੇ।
ਆ ਗਏ ਆ, ਪ੍ਰਸ਼ਾਦਾ ਪਾਣੀ ਲਿਆਂਦਾ। ਕੋਈ ਨਹੀਂ, ਕੋਈ ਨਹੀਂ ਭੈਣਾ।
ਇੱਥੇ ਪਟਵਾਰ ਸਾਹਿਬ, ਇੱਥੇ ਬਾਹਰ ਹੀ ਬੈਠ ਗਏ।
ਆ ਵੇਖੋ ਜੀ, ਆਹ ਹਾਲਾਤ ਵੇਖੋ। ਇਹ ਪੁਲਿਸ ਸਾਨੂੰ ਆਪਣੇ ਰਾਸ਼ਨ ਪਾਣੀ ਖਾਣ ਤੋਂ ਲੱਗੇ।
ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਸਰ, ਗੁੰਡਾਗਰਦੀ ਸਰਕਾਰ ਦੀ। ਆਹ ਜਿਹੜੀਆਂ ਦੋਵੇਂ ਕੋਚ ਆ, ਉਹ ਮੈਂ ਲੈ ਕੇ ਆਇਆ।
ਦੋ ਬੰਦੇ ਬਹਿ ਜਾਂਦੇ ਆ, ਦੋ ਬੰਦੇ ਵਿੱਚ ਬਹਿ ਜਾਓ।
ਸਮਾਨ ਰੱਖੋ।
ਚਲੋ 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 ਚਲੋ, ਲੈ ਕੇ ਚਲੋ ਅੱਗੇ। ਲਿਆਓ ਲਿਆਓ, ਆਓ ਜੀ, ਗਾਣੇ ਗਾਣੇ ਆਓ ਇੱਧਰ। ਤੁਸੀਂ ਬੈਠੋ, ਇਸ ਤਰ੍ਹਾਂ ਥੋੜੀ ਗੱਲ ਬਣਨੀ, ਆਪ ਕੁਝ ਨਹੀਂ ਕਰਨਾ ਸਾਨੂੰ।
ਸਾਡਾ ਤਾਂ ਅੱਧਾ ਪਿੰਡ ਆਇਆ ਨਹੀਂ, ਪਾਣੀ ਡੁੱਬਿਆ ਤਾਂ ਉਹਨੇ ਮੇਰੇ ਨਿਕਲਿਆ ਨਹੀਂ ਕਹਿਣਾ।
ਜੱਟਾ ਹੁਣ ਆ ਗਏ ਆ।
ਬਲਵਾਨ ਆਖਣਾ ਮੈਂ ਕਿੱਦਾਂ ਜਾਵਾਂ, ਮੈਂ ਬਿਆ ਠੀਕ ਹੈ ਜੀ, ਪਾਣੀ ਬੜਾ ਇੱਥੇ।
ਨਹੀਂ ਨਹੀਂ।
ਜੋਰ ਲਾਉਂਦੇ ਰਾਣਾ ਜੀ।
ਵੇਖੋ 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 ਵੇਖੋ, ਲਾਗੇ ਕਰੋ, ਲਾਗੇ ਥੋੜਾ ਕਰੋ। ਉਰੇ ਕਰ ਗੋਪੀ ਚੁੱਕ। ਨਹੀਂ ਨਹੀਂ, ਪਾਣੀ ਆ ਜਾਣਾ। ਉਹ ਕਹਿਣ ਤੱਕ ਅਰੇ ਵੀ ਥੱਲੇ ਉਤਰ ਕੇ
ਇਹਨੂੰ ਨਾਲ ਲਾਓ, ਇਹਨੂੰ ਲਾ ਦੇ, ਲਾ ਦੇ, ਲਾ ਲਾ, ਨਾਲ ਲਾਓ,
ਕਹਿਣ ਲਾ ਕਹਿਣ ਤੱਕ ਵੀਰ।
ਪ੍ਰਬੰਧਾਂ ਦੇ ਵੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਧਾਰਮਿਕ ਸੰਸਥਾ ਹੈ। ਹਮੇਸ਼ਾ ਜਿਹੜੀਆਂ ਜਦੋਂ ਕਿਤੇ ਦੇਸ਼ 'ਤੇ, ਆਪਣੀ ਕੌਮ 'ਤੇ, ਪੰਜਾਬ 'ਤੇ ਭੀੜ ਬਣਦੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਅੱਗੇ ਹੋ ਕੇ ਲੜਦੀ ਆ। ਚਾਹੇ ਅੰਡੇਮਾਨ ਨਿਕੋਬਾਰ ਸੁਨਾਮੀ ਆਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਵੀ ਦਵਾਈਆਂ, ਪੈਸੇ ਲੈ ਕੇ, ਕੱਪੜੇ ਲੈ ਕੇ ਉੱਥੇ ਪਹੁੰਚੀ। ਜੇ ਸ਼੍ਰੀਨਗਰ 'ਚ ਹੜ੍ਹ ਆਏ, ਉੱਥੇ ਵੱਡੀ ਪ੍ਰੋਬਲਮ ਬਣੀ, ਕੋਈ ਇਹ ਨਹੀਂ ਵੇਖਿਆ ਗਿਆ ਵੀ ਇਹ ਸਿੱਖ ਆ, ਇਹ ਹਿੰਦੂ ਆ, ਕੋਈ ਆ, ਮੁਸਲਮਾਨ ਆ, ਹਰ ਇੱਕ ਨੂੰ ਇਹ ਏਡ ਮੁਹੱਈਆ ਕਰਵਾਈ। ਔਰ ਇਸੇ ਤਰ੍ਹਾਂ ਅੱਜ ਜੇ ਪੰਜਾਬ 'ਚ ਇਹ ਪ੍ਰੋਬਲਮ ਬਣੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੇ ਹੀ ਪਾ- ਪਾਸੇ ਖੋਲ੍ਹਤੇ ਆ। ਅਸੀਂ ਉੱਥੇ ਇੱਥੇ ਮੈਡੀਕਲ ਦੀਆਂ ਟੀਮਾਂ ਸਾਡੀਆਂ ਆ ਗਈਆਂ ਨੇ ਗੁਰੂ ਰਾਮਦਾਸ ਹਸਪੀਟਲ ਤੋਂ। ਇੱਥੇ ਸਾਡੇ ਅ, ਰਾਸ਼ਨ ਰਾਣਾ ਨੇ ਜਿਸ ਤਰ੍ਹਾਂ ਦੱਸਿਆ, ਮੈਂ ਸਵੇਰੇ ਛੇ ਵਜੇ ਤੋਂ ਪਹਿਲਾਂ ਹਰਿਮੰਦਰ ਸਾਹਿਬ ਚਲਾ ਗਿਆ ਸੀ। ਉੱਥੋਂ ਗੁਰੂ ਰਾਮਦਾਸ ਰਮਦਾਸ ਨੂੰ ਗੁਰੂ ਰਾਮਦਾਸ ਦੇ ਘਰੋਂ ਪਾਣੀ ਦੇ ਟਰੱਕ, ਅ, ਪ੍ਰਸ਼ਾਦਿਆਂ ਦੇ ਟਰੱਕ, ਅ, ਸੁੱਕੇ ਰਾਸ਼ਨ ਦੇ ਟਰੱਕ, ਔਰ ਮੈਂ ਅੱਜ ਉਹ ਧਾਮੀ ਸਾਹਿਬ ਉੱਥੇ ਵੀ ਗਏ ਸੀ, ਉਹਨਾਂ ਨੇ ਉੱਥੋਂ ਜਾ ਕੇ ਉਹ ਰਾਸ਼ਨ ਜਿਹੜਾ ਇਸ਼ੂ ਕੀਤਾ। ਡੇਰਾ ਬਾਬਾ ਨਾਨਕ ਵਿਖੇ ਉੱਥੇ ਗੱਡੀਆਂ ਭੇਜੀਆਂ। ਔਰ ਇਹ ਸਾਨੂੰ ਪਤਾ ਲੱਗਾ ਵੀ ਇਹ ਸਾਡੇ ਵੀ ਇੱਥੇ ਆ ਜਿਹੜੇ ਅਜਨਾਲੇ ਦੇ ਲਾਗੇ ਪਿੰਡ ਆ, ਸਾਡੇ ਭਰਾ ਜਿਹੜੇ ਉਹ ਵੀ ਫਸੇ ਨੇ। ਅਸੀਂ ਕੋਸ਼ਿਸ਼ ਕੀਤੀ, ਇੱਥੇ ਵੀ ਅਸਾਂ ਅੱਜ ਰਾਸ਼ਨ ਲੈ ਕੇ ਆਏ ਹਾਂ। ਮਤਲਬ ਉੱਥੇ ਸੁੱਕਾ ਰਾਸ਼ਨ ਲੈ ਕੇ ਆ, ਆਟਾ ਆ, ਦਾਲਾਂ ਆ, ਮਸਾਲੇ ਆ, ਹਰ ਚੀਜ਼ ਜਿਹੜੀ ਲਿਆ ਕੇ ਦਿੱਤੀ ਆ। ਔਰ ਅਸੀਂ ਇਹਨਾਂ ਨੂੰ ਹੋਰ ਵੀ ਕਿਹਾ ਆ, ਵੇਖੋ ਅੱਜ ਚਾਰੇ ਦੀ ਲੋੜ ਆ ਉੱਥੇ, ਪਰ ਚਾਰਾ ਅਜੇ ਪਾਣੀ ਆ, ਪਾਣੀ ਚੋਂ ਜਾਣਾ ਔਖਾ ਆ। ਉਹ ਡੰਗਰ ਵੀ ਉੱਥੇ ਜਿਹੜੇ ਕੋਈ ਦੋ ਚਾਰ ਦਿਨ ਤੂੜੀ ਪਾ ਕੇ ਲੰਘਾ ਲੈਂਦੇ। ਇਹਦੇ ਤੋਂ ਬਾਅਦ ਹੋਰ ਮੁਸ਼ਕਲਾਂ ਆਉਣੀਆਂ। ਇਹ ਜਿੱਦਣ ਪਾਣੀ ਲੱਥਣਾ, ਇਹਦੇ ਤੋਂ ਬਾਅਦ ਬਿਮਾਰੀਆਂ ਆਉਣੀਆਂ। ਅਸੀਂ ਕੱਲ੍ਹ ਵੀ ਉੱਧਰ ਗਏ ਸਾਂ, ਪਰਸੋਂ ਅਸੀਂ ਇੱਥੇ ਭਿੰਡੀਆਂ ਸਾਂ, ਔਰ ਲੋਕਾਂ ਦੇ ਡੰ- ਡੰਗਰ ਮਰੇ, ਖੁਰਲੀਆਂ ਤੇ ਮਰ ਕੇ ਬੱਝੇ, ਲੋਕਾਂ ਦੇ ਡੰਗਰ ਰੁੜ ਕੇ ਆ ਰਹੇ ਆ। ਔਰ ਉਹ ਜਿਹੜੀਆਂ ਬਿਮਾਰੀਆਂ ਉਹ ਆਉਣੀਆਂ, ਉਹ ਉਸ ਬਿਮਾਰੀਆਂ ਵਾਸਤੇ ਸਾਨੂੰ ਤਿਆਰ ਰਹਿਣਾ ਪੈਣਾ, ਉਸ ਬਿਮਾਰੀਆਂ ਦਾ ਇਲਾਜ ਕਰਨ ਲਈ ਸਾਨੂੰ ਤਿਆਰ ਰਹਿਣਾ ਪੈਣਾ। ਉਹ ਇਹ ਮੁਸ਼ਕਲਾਂ ਅੱਗੇ ਹੋਰ ਵਧਣੀਆਂ, ਉਹ ਚਾਰੇ ਦੀ ਮੁਸ਼ਕਲ ਆਉਣੀ ਆ, ਕਿਉਂਕਿ ਹੁਣ ਲੋਕਾਂ ਨੇ ਪਿੰਡਾਂ 'ਚ ਜਿੱਥੋਂ ਡੰਗਰ ਕਿਤੇ ਕੱਢ ਕੱਢ ਵੀ ਲਏ ਆ, ਉਹਨਾਂ ਆਪਣੇ ਘਰਾਂ 'ਚ ਖਾਣੇ, ਹੁਣ ਇੱਥੇ ਚਾਰਾ ਵੀ ਖਤਮ ਹੋ ਗਿਆ। ਸੋ ਅਨਾਜ ਸਾਰਾ ਖਤਮ ਹੋ ਗਿਆ। ਕਿਸਾਨ ਦੀ ਫਸਲ ਕੰਪਲੀਟ ਹੋਈ ਸੀ। ਕਿਸਾਨ ਨੇ ਪੱਚੀ ਪੱਚੀ ਤੀਹ ਹਜ਼ਾਰ ਰੁਪਈਆ ਕਿੱਲੇ 'ਤੇ ਖਰਚ ਕੀਤਾ ਅਤੇ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੀ ਫਸਲ ਸੀ, ਉਹਦਾ ਲੱਖ ਦਾ ਨੁਕਸਾਨ ਹੋ ਗਿਆ। ਕਿਸਾਨ ਅੱਜ ਜਿਹੜਾ ਨਿੰਮੋ ਝੂਣਾ ਵੇਖ ਰਿਹਾ ਕਿ ਮੈਂ ਜਾਣਾ ਕਿੱਧਰ ਨੂੰ ਆ। ਅਤੇ ਮੈਂ ਇੱਕ ਜ਼ਰੂਰ ਗੱਲ ਕਰ ਦੂੰਗਾ, ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਜੇ ਸਟੇਟ ਦੇ, ਤੁਸੀਂ ਮਾਈ ਬਾਪ ਜੇ ਸਟੇਟ ਦੇ, ਇੱਥੇ ਉਹ ਝੂਠ ਨਾ ਮਾਰਿਓ ਮੁਰਗੀ ਵਾਲਾ ਔਰ ਬੱਕਰੀ ਵਾਲਾ। ਇੱਥੇ ਲੋਕਾਂ ਨੂੰ ਇਨਸਾਫ ਦਿਓ, ਲੋਕਾਂ ਨੂੰ ਘੱਟ ਤੋਂ ਘੱਟ ਜ਼ਿਆਦਾ ਨਹੀਂ ਤੇ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਏਕੜ ਦਾ ਦੇ ਦਿਓ, ਇਹ ਇਹ ਆਪਣੀਆਂ ਕਣਕਾਂ ਬੀਜ ਲੈਣ। ਅਸੀਂ ਉਹਨਾਂ ਨੂੰ ਕੋਸਦੇ ਨਹੀਂ, ਪਰ ਗਾਂਹ ਹੀ ਇਹਦਾ ਖਿਆਲ ਰੱਖਣ। ਵੇਖੋ ਅੱਜ ਜੇ ਆਪਾਂ ਝਾਤੀ ਮਾਰਦੇ ਹਾਂ ਤੇ ਉੱਤੇ ਪਿੱਛੇ ਦੋ ਤਿੰਨ ਗੇਟ ਟੁੱਟ ਗਏ ਜਿੱਥੋਂ ਪਾਣੀ ਡਿਸਟਰੀਬਿਊਟ ਹੁੰਦਾ ਮਾਧੋਪੁਰ ਹੈੱਡ ਤੋਂ। ਜੇ ਉਹ ਤਿੰਨ ਚਾਰ ਗੇਟ ਟੁੱਟ ਗਏ, ਇਹਦਾ ਮਤਲਬ ਪ੍ਰਸ਼ਾਸਨ ਸੁੱਤਾ ਸੀ, ਸਰਕਾਰਾਂ ਸੁੱਤੀਆਂ ਸੀ, ਉਹਨਾਂ ਨੇ ਇਹ ਵੇਖਿਆ ਹੀ ਨਹੀਂ। ਔਰ ਲਗਾਤਾਰ ਪਾਣੀ ਜਿੰਨਾ ਪਾਣੀ ਪਿੱਛੋਂ ਆ ਰਿਹਾ ਉਹ ਸਾਰਾ ਦਾ ਸਾਰਾ ਰਾਵੀ ਦਰਿਆ ਨੂੰ ਆ ਰਿਹਾ। ਆਹ ਆਹ ਜਿਹੜੀ ਮਾਰ ਉਸੇ ਗੱਲ ਦੀ ਪਈ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਰਕਾਰਾਂ ਨੂੰ ਜ਼ਰੂਰ ਵੇਖਣੀਆਂ ਚਾਹੀਦੀਆਂ, ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ ਬਣਦੀ ਹੈ। ਸਰਕਾਰਾਂ ਜਿਹੜੀਆਂ ਇਸ ਗੱਲ ਦਾ ਖਿਆਲ ਰੱਖਣ। ਮੈਂ ਅੱਜ ਇੱਕ ਬੇਨਤੀ ਹੋਰ ਕਰੂੰਗਾ, ਇੱਥੇ ਸਾਡੇ ਬੀਬਾ ਜੀ ਆਈ ਸੀ, ਆਪਣਾ ਮੈਡਮ ਸੋਨੀਆ ਜੀ, ਸਾਡੀ ਬੇਟੀ ਉਹ ਵੀ ਮੇਰੇ ਗੁਆਂਢ ਪਿੰਡ ਤੋਂ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਵੇਖੋ ਜਿੱਥੇ ਤੁਸੀਂ ਸੇਵਾਵਾਂ ਨਿਭਾ ਸਕਦੇ ਤੁਸੀਂ ਵੀ ਨਿਭਾਓ। ਇਹ ਆਪਾਂ ਲੋਕਾਂ ਨੂੰ ਇਹ ਨਹੀਂ ਵਿਖਾਉਣਾ ਵੀ ਮੈਂ ਫੋਟੋ ਲਵਾ ਕੇ ਚਲਾ ਜਾਵਾਂ ਜਾਂ ਕੋਈ ਹੋਰ ਫੋਟੋ ਲਵਾ ਕੇ ਚਲਾ ਜਾਵੇ ਅਤੇ ਇਹ ਗੱਲ ਬਣ ਜੇ। ਅੱਜ ਸਾਨੂੰ ਮਹਿਸੂਸ ਹੋਇਆ, ਮੈਂ ਆਉਂਦੇ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਬੀਬਾ ਜੀ ਇੱਕ ਸਾਨੂੰ ਨਾ ਬੋਟ ਦੇ ਦਿਓ, ਅਸੀਂ ਰਾਸ਼ਨ ਲੈ ਕੇ ਆਏ ਹਾਂ, ਪਾਣੀ ਲੈ ਕੇ ਆਏ ਹਾਂ, ਉਹਨਾਂ ਪਿੰਡਾਂ ਤੱਕ ਪਹੁੰਚਾ ਜਾਈਏ ਕਿਉਂਕਿ ਪੀਣ ਵਾਲਾ ਪਾਣੀ ਉਹਨਾਂ ਕੋਲ ਹੈ ਨਹੀਂ ਆ। ਔਰ ਉਹਨਾਂ ਨੇ ਬੇਨਤੀ ਪ੍ਰਵਾਨ ਨਹੀਂ ਕੀਤੀ, ਕਹਿੰਦੇ ਨਹੀਂ ਜੀ ਇਹ ਬੋਟਸ ਜਿਹੜੀਆਂ ਨਾ ਇਹ ਬੱਚਿਆਂ ਨੂੰ ਅਤੇ ਲੇਡੀਜ਼ ਨੂੰ ਕੱਢਣ ਵਾਸਤੇ ਪ੍ਰਾਇਓਰਟੀ ਹੈ ਜੀ। ਮੈਂ ਕਿਹਾ ਬਿਲਕੁਲ ਠੀਕ ਹੈ, ਪਰ ਤੁਸੀਂ ਉੱਥੇ ਜਦੋਂ ਕੱਢਣ ਜਾਣਾ ਖਾਲੀ ਲੈ ਕੇ ਜਾਓਗੇ ਅਤੇ ਖਾਲੀ ਬੋਟ 'ਤੇ ਸਾਡਾ ਸਮਾਨ ਰੱਖ ਕੇ ਉੱਥੇ ਅਨਲੋਡ ਕਰਕੇ ਤੁਸੀਂ ਲੈ ਕੇ ਇੱਧਰ ਨੂੰ, ਬੱਚੇ ਲੈ ਕੇ ਇੱਧਰ ਨੂੰ ਆ ਜਾਓ। ਪਰ ਉਹਨਾਂ ਇਹ ਵੀ ਨਹੀਂ ਮੰਨੀ। ਅਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ, ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਸਾਡੇ ਟਰੈਕਟਰ ਰੋਕਣ ਦੀ ਵੀ ਤੁਸੀਂ ਟਰੈਕਟਰਾਂ ਦਾ ਸਮਾਨ ਕਿਵੇਂ ਲੈ ਕੇ ਚੱਲੇ ਜਾਂ ਹਾਂ ਨਹੀਂ ਜਾਣ ਦੇਣਾ, ਤੁਸੀਂ ਹੁਣ ਬੋਟ ਚਲਾ ਦਿਓ। ਸੋ ਗੱਲਾਂ ਜਿਹੜੀਆਂ ਇਹ ਅਸੀਂ ਲੋਕਾਂ ਦਾ ਸਾਂਝੇ ਤੌਰ 'ਤੇ, ਇੱਥੇ ਕੋਈ ਸਾਡੀ ਸਿਆਸੀ ਲੜਾਈ ਨਾ ਬਣਦੀ ਹੈ ਨਾ ਇਹਨੂੰ ਬਣਾਈਏ। ਔਰ ਇਸ ਇੱਥੇ ਸੇਵਾਵਾਂ ਜਿਹੜੀਆਂ ਉਹ ਲਗਾਤਾਰ ਆਪਣੇ ਅੰਦਰੋਂ ਹੋ ਕੇ ਅੰਦਰੋਂ ਹੋ ਕੇ ਨਿਭਾਈਏ, ਉੱਥੇ ਬਹਿ ਕੇ ਮਤਲਬ ਫੋਟੋ ਲਵਾਉਣ ਤੱਕ ਸੀਮਿਤ ਨਾ ਰਹੀਏ। ਸੋ ਇਸ ਗੱਲਾਂ ਜਿਹੜੀਆਂ ਨਾ ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਇੱਕ ਇਹ ਵੀ ਬੇਨਤੀ ਕਰੂੰਗਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਹਰ ਸ਼ਹਿਰ 'ਚ ਜਿੱਥੇ ਇਹ ਪ੍ਰੋਬਲਮ ਆਈ ਆ, ਚਾਹੇ ਉਹ ਫਾਜ਼ਿਲਕਾ, ਚਾਹੇ ਉਹ ਫਿਰੋਜ਼ਪੁਰ ਆ, ਚਾਹੇ ਸੁਲਤਾਨਪੁਰ ਲੋਧੀ ਆ, ਕਿਤੇ ਵੀ ਆ, ਇੱਥੇ ਅਜਨਾਲੇ ਵੀ ਆਏ ਆ। ਔਰ ਜਿਹੜੀ ਗੱਲ ਉਹਨਾਂ ਕਹੀ ਆ, ਮੈਨੂੰ ਪਤਾ ਕੱਲ੍ਹ ਅਸੀਂ ਨਾ ਮੈਂ ਤਾਂ ਲੋਪੋਕੇ ਸਾਹਿਬ ਨਾਲ ਸਾਂ ਉੱਥੇ ਉੱਥੇ ਬਹਿ ਕੇ ਉਹਨਾਂ ਨੇ ਇਹ ਗੱਲ ਆਖੀ, ਕਿਸੇ ਸਰਪੰਚ ਦਾ ਫੋਨ ਆ ਰਿਹਾ ਸੀ ਅਤੇ ਉਹ ਸਰਪੰਚ ਨੂੰ ਉਹਨਾਂ ਆਖਿਆ ਉਹਨਾਂ ਸਾਨੂੰ ਚੌਕਰ ਚਾਹੀਦਾ। ਉਹਨੇ ਜਿੰਨਾ ਤੁਹਾਨੂੰ ਚੌਕਰ ਚਾਹੀਦਾ ਆ ਇੱਥੇ ਪਿਆ, ਇਹ ਚੌਕਰ ਆਣ ਕੇ ਤੁਸੀਂ ਲੈ ਲਓ ਜਿੰਨਾ ਤੁਹਾਨੂੰ ਚਾਹੀਦਾ। ਉਹਨਾਂ ਆਖਿਆ ਸਾਨੂੰ ਬੋਟਸ ਚਾਹੀਦੀਆਂ, ਮੈਨੂੰ ਪਤਾ ਰਾਤ ਬਠਿੰਡੇ ਬੋਟਸ ਦੋ ਲਵਾ ਕੇ ਬੋਟਸ ਵੀ ਵਾਪਸ ਆ ਗਈਆਂ। ਮਤਲਬ ਉਹਨੇ ਜੋ ਕਿਹਾ ਉਹ ਕਰਕੇ ਵਿਖਾਇਆ। ਹਜ਼ਾਰਾਂ ਲੀਟਰ, ਚਾਲੀ ਹਜ਼ਾਰ ਲੀਟਰ ਤੇਲ ਜਿੱਥੇ ਜਿੱਥੇ ਲੋਕਾਂ ਮੰਗਿਆ ਉੱਥੇ ਦਿੱਤਾ ਆ। ਇਹ ਫਰਜ਼ ਨੇ ਸਰਕਾਰਾਂ ਦੇ, ਅਤੇ ਸਰਕਾਰਾਂ ਦੇ ਨਾਲ ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਨਾਲ ਖੜੀ ਆ ਔਰ ਡਟ ਕੇ ਖੜੀ ਆ, ਔਰ ਹਮੇਸ਼ਾ ਹੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਸੇ ਆਇਆ। ਪੰਜਾਬ ਦੇ ਲੋਕਾਂ ਨੂੰ ਜਦੋਂ ਭੀੜ ਬਣੀ ਅੱਗੇ ਹੋ ਕੇ ਲੜਿਆ। ਸੋ ਅਸੀਂ ਧੰਨਵਾਦੀ ਹਾਂ ਇਸ ਸੰਗਤ ਦੇ ਵੀ, ਜਿਹੜੇ ਗੁਆਂਢ ਵਾਲੇ ਪਿੰਡ ਵੀ ਉਹਨਾਂ ਦਾ ਖਿਆਲ ਰੱਖਦੇ ਆ। ਉਹ ਆਪਣੇ ਘਰਾਂ 'ਚ ਬੈਠੇ ਆ, ਪਰ ਉਹਨਾਂ ਨੇ ਮੈਂ ਵੇਖਿਆ ਵੀ ਉਹ ਪਿੰਡ ਪਿੰਡ 'ਚੋਂ ਜਿਹੜੇ ਗਰੀਬ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ, ਉਹਨਾਂ ਨੂੰ ਆਪਣੇ ਘਰਾਂ 'ਚ ਲਿਆ ਕੇ ਬਹਾਇਆ। ਉਹ ਆਪਣੇ ਘਰਾਂ 'ਚ, ਇਹਨਾਂ ਦੇ ਘਰਾਂ 'ਚ ਬਹਿ ਕੇ ਸ਼ੈਲਟਰ ਲੈ ਕੇ ਉਹ ਰੋਟੀ ਵੀ ਉਹ ਪਕਾ ਕੇ ਦੇ ਰਹੇ ਆ। ਆਹ ਰਾਸ਼ਨ ਦੇ ਕੇ ਹੁਣ ਉੱਥੇ ਬੀਬੀਆਂ ਕਹਿਣ ਡੀਆਂ ਸੀ ਵੀ ਅਸੀਂ ਖਿਚੜੀ ਬਣਾ ਕੇ ਇਹਨਾਂ ਨੂੰ ਖਵਾਉਣ ਡੇ ਸਾਂ, ਸਾਨੂੰ ਪਤਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਨ ਆਇਆ। ਹੁਣ ਇਹਨਾਂ ਨੂੰ ਅਸੀਂ ਜਿਹੜਾ ਪ੍ਰਸ਼ਾਦਾ ਪਾਣੀ ਆ, ਅਸੀਂ ਦੋ ਦਿਨ ਦਾ ਦਾਲਾਂ ਬਣਾਈਆਂ, ਉੱਥੋਂ ਸਬਜ਼ੀਆਂ ਬਣਾਈਆਂ ਨੇ ਔਰ ਪ੍ਰਸ਼ਾਦੇ ਪਕਾ ਕੇ ਉਹਨਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਚੋਪੜ ਕੇ ਵੀ ਖਰਾਬ ਨਾ ਹੋ ਜਾਣ, ਉਹ ਲਿਆ ਕੇ ਦਿੱਤੇ ਆ। ਦਿਹਾੜੀ ਦੋ ਦਿਨ ਉਹਨਾਂ ਦੇ ਵਧੀਆ ਲੰਘ ਜਾਣੇ ਆ। ਇਹਦੇ ਤੋਂ ਬਾਅਦ ਜੇ ਸਾਨੂੰ ਜਿਸ ਤਰ੍ਹਾਂ ਹੁਕਮ ਪਿੱਛੋਂ ਆਈ ਜਾਊਗਾ ਇਹਨਾਂ ਪਿੰਡਾਂ 'ਚੋਂ ਜੋ ਜੋ ਕਹਿਣਗੇ, ਲਗਾਤਾਰ ਭਾਵੇਂ ਦਸ ਦਿਨ ਲੱਗ ਜਾਣ, ਭਾਵੇਂ ਪੰਦਰਾਂ ਦਿਨ ਲੱਗ ਜਾਣ, ਅਸੀਂ ਹਾਜ਼ਰ ਰਵਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਸਿੱਖਾਂ ਦੀ ਸਰਮੌਰ ਸੰਸਥਾ ਤੇ ਹਮੇਸ਼ਾ ਸਿੱਖਾਂ ਨਾਲ ਡਟ ਕੇ ਖੜੀ ਆ, ਪੰਜਾਬ ਨਾਲ ਖੜੀ ਆ, ਲੋਕਾਂ ਨਾਲ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਮੇਰੇ ਪਿਤਾ ਜੀ ਸਰਦਾਰ ਵੀਰ ਸਿੰਘ ਲੋਪੋਕੇ ਸਰ ਹਲਕੇ ਦਾ ਅਖੀਰਲਾ ਪਿੰਡ ਕੋਟਲੀ ਕੋਟਾਣਾ ਫੂਲੇ ਚੱਕ ਅਖੀਰਲਾ ਪਿੰਡ ਆ, ਇੱਥੇ ਹੜ੍ਹ ਆਏ ਨੇ। ਮੇਰੇ ਮਾਤਾ ਜੀ ਸ਼੍ਰੋਮਣੀ ਕਮੇਟੀ ਮੈਂਬਰ ਨੇ, ਮੇਰੇ ਨਾਲ ਬਹੁਤ ਮੇਰੇ ਸਤਿਕਾਰਯੋਗ ਸਾਡੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਸੁਰਜੀਤ ਸਿੰਘ ਜੀ ਭਿੱਟੀਵੱਟ ਸਾਹਿਬ ਆਏ ਨੇ। ਅਸੀਂ ਪਹਿਲਾਂ ਪਿੰਡ ਦਾ ਜਾਇਜ਼ਾ ਲਿਆ ਹੈ ਔਰ ਗੁਰਦੁਆਰਾ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਸਰਮੌਹ ਜਥੇਬੰਦੀ ਆ, ਜਿਨੇ ਬਹੁਤ ਵੱਡੇ ਕਰਕੇ ਸਾਨੂੰ ਸੁੱਕੀ ਰਸਦ, ਪ੍ਰਸ਼ਾਦਾ, ਤਰਪਾਲਾਂ ਸਾਰਾ ਕੁਝ ਦੇ ਕੇ ਮੁਹੱਈਆ ਕਰਾਇਆ। ਅਸੀਂ ਔਰ ਭਿੱਟੀਵੱਟ ਸਾਹਿਬ ਅਸੀਂ ਸਾਰੇ ਦੋ ਗੱਡੀਆਂ ਵੱਡੇ ਟਰੱਕ ਲੈ ਕੇ ਪਿੰਡ ਦੇ ਵਿੱਚ ਆਏ ਹਾਂ ਔਰ ਪਿੰਡ ਦੇ ਵਿੱਚ ਜਾਣ ਦੀ ਕੋਈ ਸਾਧਨ ਨਹੀਂ ਸੀ, ਕਿਉਂਕਿ ਪਾਣੀ ਪੰਜ ਪੰਜ ਛੇ ਛੇ ਫੁੱਟ ਚੜ੍ਹ ਗਿਆ ਸੀ। ਇਹਦੇ ਵਾਸਤੇ ਸਰਕਾਰ ਨੂੰ ਚਾਹੀਦਾ ਸੀ ਬੋਟ ਆਵਣ, ਚਾਹੇ ਡੀ ਸੀ ਸਾਹਿਬ ਆਏ ਨੇ ਲੇਟ ਆਵਰ 'ਚ ਇਹਨਾਂ ਨੇ ਸਾਨੂੰ ਬੋਟ ਮੁਹੱਈਆ ਕੀਤੀ ਆ। ਪਰ ਮੈਂ ਧੰਨਵਾਦੀ ਹਾਂ ਨੌਜਵਾਨ ਵੀਰਾਂ ਦਾ ਜਿਨ੍ਹਾਂ ਰਿਸਕ ਲੈ ਕੇ ਟਰੈਕਟਰਾਂ 'ਤੇ ਲਿਆਂਦਾ ਹੈ। ਅਸੀਂ ਟਰੈਕਟਰ ਪੰਜ ਸੱਤ ਲੈ ਕੇ ਟਰੈਕਟਰਾਂ ਦਾ ਸਾਰਾ ਸਮਾਨ ਉੱਥੇ ਪਿੰਡ 'ਚ ਪਿੰਡਾਂ 'ਚ ਖੜ੍ਹਿਆ ਹੈ, ਪ੍ਰਸ਼ਾਦਾ ਪਾਣੀ ਲੋ- ਸੰਗਤਾਂ ਨੂੰ ਛਕਾਇਆ ਹੈ ਔਰ ਸੁੱਕੀ ਰਸਦ ਉੱਥੇ ਪਹੁੰਚਾਈ ਆ। ਸੋ ਸਾਰੇ ਪਿੰਡ ਨੂੰ ਉਹ ਅਸੀਂ ਕਿਹਾ ਤਗੜੇ ਹੋ ਕੇ ਅਸੀਂ ਨਾਲ ਆ, ਸ਼੍ਰੋਮਣੀ ਗੁਰ ਅਕਾਲੀ ਦਲ ਨਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ। ਜਿੱਥੇ ਵੀ ਰੱਬ ਦੀ ਜਿਹੜੀ ਕਰੋਪੀ ਆ ਉਹਨੂੰ ਟਾਲ ਤੇ ਨਹੀਂ ਸਕਦੇ, ਪਰ ਆਪਣੇ ਵੱਲੋਂ ਸਰਕਾਰ, ਆਪਣੇ ਨੌਜਵਾਨ ਵੀਰਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਮੇਰੇ ਪਿਤਾ ਜੀ ਵੱਲੋਂ, ਮਾਤਾ ਜੀ ਵੱਲੋਂ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਵੱਲੋਂ, ਭਿੱਟੀਵੱਟ ਸਾਹਿਬ ਵੱਲੋਂ ਅਸੀਂ ਸਾਰਾ ਇਹ ਤਗੜੇ ਹੋ ਕੇ ਆਪਾਂ ਇਹ ਕੰਮ ਕਰ ਰਹੇ ਹਾਂ।